ਇੱਕ ਖਾਸ ਪ੍ਰਾਪਤੀ ਹੈ। ਬੱਚਿਆਂ ਦੇ ਰੂਬਰੂ ਹੋਣਾ, ਇਸ ਤਰ੍ਹਾਂ ਨਾਲ ਉਹਨਾਂ ਨੂੰ ਇੱਕ ਪ੍ਰੇਰਣਾ ਮਿਲਦੀ ਹੈ, ਇੱਕ ਮਾਡਲ ਦੇ ਰੂਪ ਵਿੱਚ ਆਉਂਦੇ ਆ ਕਿ ਉਹਨਾਂ ਤੋਂ ਕੁਝ ਸਿੱਖਣ ਦਾ ਮੌਕਾ ਮਿਲਦਾ ਹੈ, ਨਵੀਆਂ ਲੀਹਾਂ ਤੇ ਚੱਲਦੇ ਨੇ ਬੱਚੇ। ਤੇ ਜ਼ਰੂਰ ਹੀ ਜਿਹੜੀ ਜ਼ਿੰਮੇਵਾਰੀ ਇਹਨਾਂ ਤੇ ਲੋਕ ਭਲਾਈ ਦੀ, ਲੋਕ ਅਰਪਣ ਦੀ ਇੱਕ ਉਹਨਾਂ ਦੇ ਮੋਢਿਆਂ ਤੇ ਪਈ ਹੈ, ਇਹਨਾਂ ਨੇ ਬਹੁਤ ਹੀ ਤਨਦੇਹੀ ਨਾਲ ਪਹਿਲਾਂ ਨਿਭਾਈ ਹੈ ਤੇ ਹੁਣ ਵੀ ਅਗਲੇਰੇ ਸਮੇਂ ਦੇ ਵਿੱਚ ਤਨਦੇਹੀ ਦੇ ਨਾਲ ਇਹ ਆਪਣੇ ਹਲਕੇ ਦਾ ਜਿਹੜਾ ਨਾਮ ਹੈ ਉਹ ਜ਼ਰੂਰ ਹੀ ਰੋਸ਼ਨ ਕਰਨਗੇ, ਤਾਂ ਕਿ ਸਾਡਾ ਹਲਕਾ ਹੈ ਜਿਹੜਾ ਉਹ ਇੱਕ ਮਾਡਲ ਦੇ ਰੂਪ ਦੇ ਵਿੱਚ ਉੱਭਰ ਕੇ ਆਵੇ, ਜਿੱਥੋਂ ਦੇ ਵਿੱਚ ਜਿੱਥੋਂ ਦੇ ਬੱਚਿਆਂ ਦੇ ਵਿੱਚ ਵਿੱਦਿਆ ਦਾ ਚਾਨਣ ਹੋਵੇਗਾ, ਨੌਜਵਾਨਾਂ ਦੇ ਵਿੱਚ ਰੁਜ਼ਗਾਰ ਹੋਵੇਗਾ ਹੱਥ ਦੇ ਵਿੱਚ ਤੇ ਨਸ਼ਿਆਂ ਦੀ ਮੁਕਤੀ ਹੋਵੇਗੀ। ਅਜਿਹਾ ਸਾਡਾ ਹਲਕਾ ਹੈ ਜਿਹੜਾ ਉਹ ਇੱਕ ਮਾਡਲ ਦੇ ਰੂਪ ਦੇ ਵਿੱਚ ਉੱਭਰ ਕੇ ਸਾਹਮਣੇ ਆਵੇਗਾ। ਤੇ ਮੈਂ ਹੁਣ ਬੇਨਤੀ ਕਰਦੀ ਹਾਂ ਸ਼੍ਰੀ ਅਮਰੀਸ਼ ਕੁਮਾਰ ਜੀ ਭੋਤਨਾ, ਜਿਹੜੇ ਕਿ ਆਪਣੇ ਵਿਚਾਰ ਬੱਚਿਆਂ ਦੇ ਰੂਬਰੂ ਕਰਨਗੇ। ਸ਼੍ਰੀ ਅਮਰੀਸ਼ ਕੁਮਾਰ ਜੀ ਭੋਤਨਾ।